ਸਕ੍ਰਿਪਟ ਵਾਲੀ ਜਿਹੜੀ ਕਹਾਣੀ ਹੈ, ਉਹ ਪੰਜਾਬ ਪੁਲਿਸ ਨੇ ਔਰ ਖੰਨਾ ਪੁਲਿਸ ਨੇ ਐਸਐਸਪੀ ਅਸ਼ਵਨੀ ਗੋਤਿਆਲ ਦੀ ਰਹਿਨੁਮਾਈ ਦੇ ਵਿੱਚ ਉਹ ਅੱਜ ਸਕ੍ਰਿਪਟ ਹੈ ਜਿਹੜੀ ਉਹ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਸਥਾਪਿਤ ਕਰ ਦਿੱਤਾ। ਇਹੋ ਜਿਹਾ ਇੰਨੀ ਫਾਸਟ ਟਰੈਕ ਮੋਡ ਦੇ ਵਿੱਚ ਇੰਨੀ ਜਲਦੀ ਇਹੋ ਜਿਹੇ ਕ੍ਰਿਮੀਨਲਸ ਨੂੰ ਜਿਹੜੇ ਕਿ ਲੰਬੇ ਸਮੇਂ ਤੋਂ ਪੁਲਿਸ ਨੂੰ ਔਰ ਕਾਨੂੰਨ ਨੂੰ ਡੌਜ ਕਰ ਰਹੇ ਨੇ, ਧੋਖਾ ਦੇ ਰਹੇ ਨੇ, ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ, ਜਿਹੜਾ ਅੱਜ ਦੱਸਿਆ ਗਿਆ ਐਸਐਸਪੀ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਮੇਨ ਮੁੱਖ ਸਰਗਨਾ ਹੈ, ਉਹਦੇ ਉੱਪਰ 10 ਪਰਚੇ ਆਲਰੇਡੀ ਚੱਲ ਰਹੇ ਨੇ। ਦੋ ਪਰਚੇ ਨੇ ਜਿਹੜੇ ਉਹ ਰਿਪੋਰਟ ਹੀ ਨਹੀਂ ਹੋਏ ਸੀਗੇ ਔਰ ਆਉਣ ਵਾਲੇ 1 ਜਾਂ 2 ਦਿਨਾਂ ਦੇ ਵਿੱਚ ਉਸੇ ਗਰੁੱਪ ਦੀ, ਉਸੇ ਗੈਂਗ ਦੀ ਕਰਨਾਟਕਾ ਦੇ ਦੋ ਮੰਦਰਾਂ ਦੇ ਵਿੱਚ ਚੋਰੀ ਕਰਨ ਦੀ ਵਾਰਦਾਤ ਨੂੰ ਉਹ ਪਲਾਨ ਕਰ ਰਹੇ ਸੀਗੇ, ਜਿਹੜੀ ਕਿ ਇਹਨਾਂ ਅਰੈਸਟਾਂ ਦੇ ਨਾਲ ਉਹ ਅਵੋਇਡ ਹੋਈ ਹੈ, ਉਹ ਅਵਰਟ ਹੋਈ ਹੈ। ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਕਾਮਯਾਬੀ ਹੈ ਪੰਜਾਬ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ bhagwant mann ਜੀ ਦੀ, ਜਿਨ੍ਹਾਂ ਦੀਆਂ ਸਖਤ ਡਾਇਰੈਕਸ਼ਨਾਂ ਦੇ ਤਹਿਤ ਔਰ ਯੋਗ ਅਗਵਾਈ ਦੇ ਹੇਠ ਇਹ ਕੰਮ ਹੋਇਆ, ਔਰ ਖਾਸ ਤੌਰ ਤੇ punjab police, ਜਿਹਦਾ ਕਿ ਇੱਕ ਬੇਮਿਸਾਲ ਟਰੈਕ ਰਿਕਾਰਡ ਹੈ। ਇਹ ਠੀਕ ਹੈ ਕਿ ਜਦੋਂ ਕੋਈ ਵੀ ਕ੍ਰਾਈਮ ਹੋ ਜਾਂਦਾ, ਕੋਈ ਵੀ ਵਾਰਦਾਤ ਹੋ ਜਾਂਦੀ ਹੈ, ਉਦੋਂ ਜਨਰਲ ਟੈਂਡੈਂਸੀ ਹੈ ਜਿਹੜੀ, ਜਨਰਲ ਉਹਦਾ ਗੁੱਸਾ ਹੈ ਜਿਹੜਾ ਪਬਲਿਕ ਦਾ, ਉਹ ਪੁਲਿਸ ਉੱਪਰ ਫੁੱਟਦਾ। ਪਰ ਇਹੋ ਜਿਹੇ ਕ੍ਰਾਈਮ ਨੂੰ ਜਿਹੜਾ ਕਿ ਅੱਜ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠ ਕੇ ਬੰਦਾ ਟਰੈਕ ਕਰ ਰਿਹਾ ਵੀ ਮੈਂ ਖੰਨੇ ਦੇ ਵਿੱਚ ਆ ਕੇ ਸਟ੍ਰਾਈਕ ਕਰਨਾ, ਖੰਨੇ ਨਾਲ ਲੈਣਾ ਦੇਣਾ ਕੋਈ ਨਹੀਂ ਹੈਗਾ, ਜਿਹਦਾ ਕੋਈ ਲੀਡ ਨਾ ਪਿਛਲਾ ਹਿਸਟਰੀ ਹੋਵੇ ਤੇ ਨਾ ਕੋਈ ਟਰੈਕ ਰਿਕਾਰਡ ਹੋਵੇ, ਨਾ ਕੋਈ ਪੈੜਾ ਹੋਣਾ, ਉਹੋ ਜਿਹੇ ਕੇਸ ਨੂੰ, ਉਹੋ ਜਿਹੇ ਇਮੋਸ਼ਨਲੀ, ਰਿਲੀਜੀਅਸਲੀ ਸੈਂਟੀਮੈਂਟਲ ਕੇਸ ਨੂੰ ਹੈਂਡਲ ਕਰਨਾ ਤੇ ਟੈਕਲ ਕਰਨਾ, ਮੈਂ ਸਮਝਦਾ ਕਿ ਇੱਕ ਬੇਮਿਸਾਲ ਉਪਲਬਧੀ ਹੈ ਜਿਹੜੀ ਉਹ ਪੰਜਾਬ ਪੁਲਿਸ ਵੱਲੋਂ, ਖੰਨਾ ਪੁਲਿਸ ਵੱਲੋਂ, ਔਰ ਚੰਡੀਗੜ੍ਹ ਤੋਂ ਵੀ ਇੱਕ ਜਿਹੜਾ ਕਲਪਰੇਟ ਹੈ ਉਹ ਅਰੈਸਟ ਹੋਇਆ ਹੈ। ਇਹਦੇ ਵਿੱਚ ਕੋਈ ਬੈਂਗਲੌਰ ਤੋਂ ਹੈ, ਕੋਈ ਮਹਾਰਾਸ਼ਟਰ ਤੋਂ ਹੈ, ਉੱਤਰਾਖੰਡ ਤੋਂ ਹੈ, ਹਰਿਆਣੇ ਤੋਂ ਹੈ, ਕਈ ਸਟੇਟਾਂ ਦੇ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੇ ਰਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਨਾਂ ਵਿੱਚੋਂ ਪੰਜ ਚਾਰ ਨੇ ਜਿਹੜੇ ਉਹ ਅਰੈਸਟ ਕਰ ਲਏ ਗਏ ਨੇ। ਉਹ ਜਿਹੜਾ ਸੁਨਿਆਰਾ ਇਹ ਮਾਲ ਗਲਾਉਂਦਾ ਸੀਗਾ ਤੇ ਵੇਚਦਾ ਸੀਗਾ, ਉਹ ਵੀ ਅਰੈਸਟ ਕਰ ਲਿਆ ਗਿਆ। ਸਿਰਫ ਇੱਕ ਕ੍ਰਿਮੀਨਲ ਰਹਿ ਗਿਆ ਜਿਹੜਾ ਕਿ ਉਹ ਵੀ ਬੜੀ ਜਲਦੀ ਹੀ ਪੁਲਿਸ ਦੇ ਕਾਬੂ ਹੈ ਜਿਹੜਾ ਉਹ ਆ ਜਾਏਗਾ। ਸੋ ਮੇਰਾ ਅੱਜ ਦੀ ਇਸ ਮੀਟਿੰਗ ਦਾ ਇਹ ਸਪੈਸੀਫਿਕ ਤੁਹਾਨੂੰ ਪਹਿਲਾਂ ਵੀ ਮਿਲ ਚੁੱਕੇ ਹੋਣਗੇ, ਪਰ ਮੇਰਾ as a state representative, Punjab ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਔਰ ਆਪਣੇ ਸਾਥੀਆਂ ਦੇ ਨਾਲ ਮਕਸਦ ਸਿਰਫ ਇੱਕ ਹੈ ਕਿ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਸੀਗੀਆਂ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸੀਐਮ ਸਾਹਿਬ ਵੱਲੋਂ, ਸਰਕਾਰ ਵੱਲੋਂ, ਪੁਲਿਸ ਵੱਲੋਂ ਔਰ ਸਮਾਜ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਪੇਸ਼ੈਂਸ ਰੱਖੀ, ਤੁਸੀਂ ਸਬਰ ਰੱਖਿਆ। ਮੈਂ, ਨੀਲ ਜੀ, ਬਾਲੀ ਸਾਹਿਬ, ਉਚੇਚੇ ਤੌਰ ਤੇ ਇਹਦੇ 'ਚ ਖਾਸ ਤੌਰ ਤੇ ਧੰਨਵਾਦ ਸਾਡੇ ਲੋਕਲ ਐਮਐਲਏ ਤਰਨਪ੍ਰੀਤ ਸੋਹਣ ਜੀ ਦਾ ਔਰ ਗੁਲਸ਼ਨ ਛਾਬੜਾ ਜੀ, ਉਹਨਾਂ ਜਿਹਨਾਂ ਸੋਹਣ ਸਾਹਿਬ ਉਹਨਾਂ ਨੂੰ ਜਦੋਂ ਇਹ ਚੋਰੀ ਹੋਈ ਇਮੀਡੀਏਟਲੀ 15 ਮਿੰਟ ਬਾਅਦ ਪਹੁੰਚੇ ਔਰ ਬੜੇ ਪੇਸ਼ੈਂਟਲੀ, ਬੜੇ ਕਾਮ ਤਰੀਕੇ ਦੇ ਨਾਲ ਉਹਨਾਂ ਨੇ ਹੈਂਡਲ ਕੀਤਾ, ਸਾਰੇ ਸਾਥੀਆਂ ਨੂੰ ਲੂਪ ਦੇ ਵਿੱਚ ਲਿਆ, ਜਿਹਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਜਾਂ ਖੰਨਾ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਪ੍ਰੋਟੈਸਟ ਜਾਂ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਈ। ਇਹ ਠੀਕ ਹੈ ਕਿ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਭਾਵਨਾਵਾਂ ਆਹ ਜ਼ਰੂਰ ਹੁੰਦੀਆਂ ਨੇ, ਪਰ ਕਿਸੇ ਚੋਰ ਦਾ, ਕਿਸੇ ਗੁਨਾਹਗਾਰ ਦਾ ਕੋਈ ਧਰਮ ਮਜ਼ਹਬ ਨਹੀਂ ਹੁੰਦਾ ਹੈਗਾ। ਇਹਨਾਂ ਹੀ ਚੋਰਾਂ ਨੇ, ਇਹਨਾਂ ਹੀ ਇਸੇ ਹੀ ਗੈਂਗ ਨੇ ਸਾਈ ਮੰਦਿਰ ਦੇ ਵਿੱਚ ਵੀ ਚੋਰੀ ਕੀਤੀ ਹੈ ਸਾਊਥ ਦੇ ਵਿੱਚ, ਇਹਨਾਂ ਹੀ ਚੋਰਾਂ ਨੇ ਦਿੱਲੀ ਦੇ ਵਿੱਚ ਗੁਰੂ ਘਰ ਦੇ ਵਿੱਚ ਵੀ ਚੋਰੀ ਕੀਤੀ ਹੈ, ਇਹਨਾਂ ਹੀ ਚੋਰਾਂ ਨੇ ਬਹੁਤ ਸਾਰੇ ਮੰਦਿਰਾਂ ਦੇ ਵਿੱਚ ਵੀ ਚੋਰੀ ਕੀਤੀ ਹੈ। ਸੋ ਇਹੋ ਜਿਹੇ ਲੋਕਾਂ ਦਾ ਕੋਈ ਦੀਨ ਇਮਾਨ ਧਰਮ ਨਹੀਂ ਹੁੰਦਾ ਹੈਗਾ, ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਪੈਸਾ ਹੁੰਦਾ ਹੈ। ਸੋ ਮੇਰੀ ਤੁਹਾਨੂੰ ਸਮੁੱਚੇ ਪੰਜਾਬ ਦੇ ਸਾਰੇ ਸਾਡੇ ਮੇਰੇ ਹਿੰਦੂ ਵੀਰਾਂ ਨੂੰ ਜਾਂ ਸਾਰੇ ਸਮਾਜ ਨੂੰ ਜਿਨ੍ਹਾਂ ਦੀਆਂ ਭਾਵਨਾਵਾਂ ਆਹਤ ਹੋਈਆਂ, ਉਹਨਾਂ ਨੂੰ ਵੀ ਮੈਂ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਬੜੀ ਪੇਸ਼ੈਂਸ ਦੇ ਨਾਲ ਸਰਕਾਰ ਦਾ ਤੇ ਪੁਲਿਸ ਦਾ ਸਾਥ ਦਿੱਤਾ ਔਰ ਖਾਸ ਤੌਰ ਤੇ ਮੰਦਿਰ ਕਮੇਟੀ ਦਾ, ਔਰ ਜਿਹੜੀ ਉੱਥੇ ਐਕਸ਼ਨ ਕਮੇਟੀ ਬਣੀ ਸੀਗੀ ਜਿਹਦੇ ਸਾਰੀਆਂ ਪਾਰਟੀਆਂ ਦੇ ਲੋਕ ਸੀਗੇ, ਸਾਰਿਆਂ ਨੇ ਬੜਾ ਸਾਥ ਦਿੱਤਾ ਜਦੋਂ ਅਸੀਂ ਸਾਰੇ ਉੱਥੇ ਮਿਲਣ ਗਏ ਸੀ ਉਹਨਾਂ ਨੂੰ। ਮੈਂ ਇਹਦੇ ਨਾਲ ਨਾਲ ਹੀ ਮੈਂ ਇੱਕ ਹੋਰ ਵੀ ਗੁਜ਼ਾਰਿਸ਼ ਕਰਨੀ ਚਾਹੂੰਗਾ ਕਿ prevention is better than cure, ਇਲਾਜ ਨਾਲੋਂ ਬਚਾਓ ਜ਼ਿਆਦਾ ਇੰਪੋਰਟੈਂਟ ਹੈ। ਜਿੰਨੇ ਇਹੋ ਜਿਹਾ ਪਵਿੱਤਰ ਸਥਾਨ ਹੈਗੇ ਜਿੱਥੇ ਵੈਲਿਊਏਬਲਸ ਨੇ, ਚਾਹੇ ਉਹ ਗੁਰੂ ਘਰ ਨੇ, ਚਾਹੇ ਉਹ ਮੰਦਿਰ ਨੇ, ਚਾਹੇ ਉਹ ਮਸਜਿਦ ਨੇ, ਚਾਹੇ ਉਹ ਗਿਰਜਾ ਘਰ ਨੇ ਜਾਂ ਕੋਈ ਹੋਰ ਫੇਥ ਦੇ ਕੋਈ ਵਿਸ਼ਵਾਸ ਦੇ ਕੋਈ ਸਥਾਨ ਹੈਗੇ, ਉੱਥੇ ਪਲੀਜ਼ ਤੁਸੀਂ ਆਪਣੀ ਜਿਹੜੀ ਮੋਨੀਟਰਿੰਗ ਹੈ ਥਰੂ ਸੀਸੀਟੀਵੀ ਕੈਮਰਾਜ਼ ਜਾਂ ਥਰੂ ਮੈਨੂਅਲ ਜਿਹੜੀ ਉਹਦੀ ਸੇਫਟੀ ਹੈ ਉਹ ਜ਼ਰੂਰ ਕਰੋ। ਜੇ ਕਿਸੇ ਨੇ ਕੰਮ ਕਰਾਉਣਾ ਘਰ ਦੇ ਵਿੱਚ, ਅੱਜ ਐਸਐਸਪੀ ਖੰਨਾ ਨੇ ਵੀ ਬੇਨਤੀ ਕੀਤੀ ਹੈ, ਕੋਈ ਕੰਮ ਕਰਾਉਣਾ, ਕੋਈ ਬਾਹਰਲੀ ਵਰਕਫੋਰਸ ਨੂੰ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਉਹਨਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਲੋਕਲ ਪੁਲਿਸ ਸਟੇਸ਼ਨ ਤੋਂ, ਲੋਕਲ ਸਾਂਝ ਕੇਂਦਰ ਤੋਂ ਜਾ ਕੇ ਕਰਾਓ। ਇਹਦੇ ਨਾਲ ਆਪਣਾ ਲੋਕਾਂ ਦਾ ਖੁਦ ਆਪਣਾ ਹੀ ਫਾਇਦਾ, ਇਹਦੇ ਨਾਲ ਪ੍ਰੀਵੈਂਸ਼ਨ ਹੈ ਜਿਹੜੀ ਉਹ ਕ੍ਰਾਈਮ ਦੀ ਹੋਊਗੀ। ਸੋ ਇੱਕ ਵਾਰ ਫੇਰ ਤੋਂ ਸਮੁੱਚੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਬੜੀ ਪੇਸ਼ੈਂਸ ਦੇ ਨਾਲ punjab police ਦਾ ਤੇ ਪੰਜਾਬ ਸਰਕਾਰ ਦਾ ਸਾਥ ਦਿੱਤਾ, ਸਾਰੀ ਮੰਦਿਰ ਕਮੇਟੀ ਦਾ, ਸਾਰੇ ਹਿੰਦੂ ਸੰਗਠਨਾਂ ਦਾ ਜਿਨ੍ਹਾਂ ਨੇ ਉਸ ਦਿਨ ਸਾਡੇ ਨਾਲ ਮੁਲਾਕਾਤ ਕੀਤੀ ਸੀਗੀ, ਸਾਰੀ punjab police ਦਾ, ਖੰਨਾ ਪੁਲਿਸ ਦਾ, ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਨ ਦੇ ਲਈ ਅੱਜ ਇੱਥੇ ਆਇਆ ਕਿ ਇੱਕ ਹੋਰ ਜੋ ਪਿਛਲੇ ਸਮਿਆਂ ਦੇ ਵਿੱਚ ਭਾਵਨਾਵਾਂ ਨੂੰ ਸੱਟਾਂ ਲੱਗਦੀਆਂ ਰਹੀਆਂ, ਇੱਕ ਹੋਰ ਵੱਡੀ ਸੱਟ ਨਾ ਲੱਗੇ, ਉਸ ਤੋਂ ਬਚਤ ਹੈ ਜਿਹੜੀ ਉਹ punjab police ਦੀ ਇਸ ਕਾਰਵਾਈ ਨੇ ਕੀਤਾ। ਸੋ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਹੈ ਤੇ punjab police ਨੂੰ ਮੁਬਾਰਕਬਾਦ ਵੀ ਹੈ ਕਿ ਉਹਨਾਂ ਨੇ ਇਸ ਆਲ ਇੰਪੋਰਟੈਂਟ ਕੇਸ ਨੂੰ ਬੜੇ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਹੈਂਡਲ ਕੀਤਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਸਰ, ਇੱਕ ਗੈਂਗਸਟਰ ਲਿਆਂਦਾ ਜਾ ਰਿਹਾ ਹਾਂਗਕਾਂਗ ਤੋਂ, ਰੋਮੀ ਨਾਮ ਦਾ ਗੈਂਗਸਟਰ ਹੈ ਜਿਹਨੇ ਨਾਭਾ ਬ੍ਰੇਕ ਕੀਤਾ ਸੀਗਾ, ਉਹਨੂੰ punjab police ਲੈ ਕੇ ਆ ਰਹੀ ਹਾਂਗਕਾਂਗ।
ਹਾਂਜੀ, ਦੇਖੋ, ਮੈਂ ਜਿਵੇਂ ਕਿਹਾ ਕਿ where there is will there is way, ਜਹਾਂ ਚਾਹ ਵਹਾਂ ਰਾਹ। ਜਿਹੜਾ ਕ੍ਰਿਮੀਨਲ ਹੈ, ਜਿਹੜਾ ਗੈਂਗਸਟਰ ਹੈ, ਉਹ ਚਾਹੇ ਜਿੰਨਾ ਮਰਜ਼ੀ ਤੇਜ਼ ਤਰਾਰ ਕਿਉਂ ਨਾ ਹੋਵੇ, ਪਰ ਕਾਨੂੰਨ ਦੇ ਹੱਥਾਂ ਤੋਂ ਨਹੀਂ ਬਚ ਸਕਦਾ ਹੈਗਾ।
ਰੋਮੀ।
ਪਿਛਲੇ ਸਮਿਆਂ ਦੇ ਵਿੱਚ, ਪਿਛਲੀਆਂ ਸਰਕਾਰਾਂ ਦੇ ਸਮੇਂ ਗੈਂਗਸਟਰਿਜ਼ਮ ਜਿਹੜਾ ਕਦੇ ਪੰਜਾਬ ਦੇ ਲੋਕਾਂ ਨੇ ਸੁਣਿਆ ਵੀ ਨਹੀਂ ਸੀਗਾ, ਉਹਦਾ ਬਹੁਤ ਵਾਧਾ ਹੋਇਆ, ਉਹਦੇ 'ਚ ਬਹੁਤ ਪ੍ਰਫੁੱਲਿਤ ਉਹ ਹੋਏ। ਪਰ ਇਹਨਾਂ ਨੂੰ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ punjab police, ਉਹ punjab police ਦੀ ਸਟਰੋਂਗ ਫੋਰਸ ਜਿਹਨੇ ਅੱਤਵਾਦ ਖਤਮ ਕਰ ਦਿੱਤਾ, ਜੜੋਂ ਪੱਟ ਕੇ ਖਤਮ ਕਰ ਦਿੱਤਾ। ਜਿਹੜਾ ਵੀ ਵਿਅਕਤੀ ਪੰਜਾਬ ਦੇ ਅਮਨ ਸ਼ਾਂਤੀ ਦੇ ਨਾਲ, ਭਾਈਚਾਰਕ ਸਾਂਝ ਦੇ ਨਾਲ, ਪੀਸਫੁਲ ਐਟਮੋਸਫੀਅਰ ਦੇ ਨਾਲ ਖਿਲਵਾੜ ਕਰੇਗਾ, ਉਹ ਦੁਨੀਆ ਦੇ ਕਿਸੇ ਖੱਡ ਦੇ ਵਿੱਚ ਜਾ ਕੇ ਲੁਕ ਜੇ, ਚਾਹੇ ਉਹ ਪਤਾਲ ਦੇ ਵਿੱਚ ਲੁਕ ਜੇ, ਉਹਨੂੰ punjab police ਤੇ ਪੰਜਾਬ ਸਰਕਾਰ ਹੈ ਜਿਹੜੀ ਉਹਨੂੰ ਉੱਥੋਂ ਕੱਢ ਕੇ ਲਿਆ ਕੇ ਸਜ਼ਾ ਦੇਣ ਦੇ ਲਈ ਵਚਨਬੱਧ ਹੈ।
ਅਮਨ ਜੀ, ਇਹ ਕਲੀਅਰ ਹੋਇਆ ਕਿ ਜਿਹੜਾ ਇਹ ਗਿਰੋਹ ਸੀ, ਇਹਨਾਂ ਨੇ ਜਾਣਬੁੱਝ ਕੇ ਮੂਰਤੀਆਂ ਖੰਡਿਤ ਕੀਤੀਆਂ ਤਾਂ ਕਿ ਭਾਵਨਾਵਾਂ ਜਿਹੜੀਆਂ ਨੇ ਆਹਤ ਹੋ ਸਕਣ, ਮਾਹੌਲ ਖਰਾਬ ਹੋ ਸਕੇ, ਕੁਛ ਇਹ ਕਲੀਅਰ ਹੋ ਪਾਇਆ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਜਿੰਨੀ ਮੈਨੂੰ ਡੀਜੀਪੀ ਪੰਜਾਬ ਤੋਂ ਔਰ ਐਸਐਸਪੀ ਖੰਨਾ ਤੋਂ ਜਿੰਨੀ ਇਨਫੋਰਮੇਸ਼ਨ ਹਜੇ ਤੱਕ ਮਿਲੀ ਹੈ, ਵੈਸੇ ਤਾਂ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਫਰਦਰ ਇਨਵੈਸਟੀਗੇਸ਼ਨ ਨੂੰ ਫਿਰ ਪਤਾ ਲੱਗੇਗਾ, ਪਰ ਇਹਨਾਂ ਲੋਕਾਂ ਦਾ ਹਜੇ ਤੱਕ ਇਹੋ ਜਿਹਾ ਕੋਈ ਮੋਟਿਵ ਨਹੀਂ ਨਜ਼ਰ ਆਇਆ ਹੈਗਾ। ਇਹਨਾਂ ਦਾ ਮੋਟਿਵ ਸਿਰਫ ਔਰ ਸਿਰਫ ਜਿਹੜੇ ਵੈਲਿਊਏਬਲ ਸੀਗੇ, ਚਾਂਦੀ, ਸੋਨਾ, ਉਹਨਾਂ ਨੂੰ ਚੋਰੀ ਕਰਨ ਦਾ ਸੀਗਾ। ਜਦੋਂ ਜਿਹੜੇ ਸ਼ਿਵਲਿੰਗ ਜੀ ਦੇ ਉੱਪਰ ਜਿਹੜਾ ਆਪਣਾ ਚਾਂਦੀ ਦੀ ਪਲੇਟਿੰਗ ਹੋਈ ਹੋਈ ਸੀਗੀ, ਪੱਤਰਾ ਚੜ੍ਹਿਆ ਹੋਇਆ ਸੀਗਾ, ਉਹ ਜਦੋਂ ਨਹੀਂ ਉਹਨਾਂ ਤੋਂ ਲਿਆ ਹੈਗਾ, ਉਹਨਾਂ ਨੇ ਤੋੜ ਦਿੱਤਾ। ਇਹੀ ਕੰਮ ਹੈ ਜਿਹੜਾ ਇਹਨਾਂ ਦਾ ਪਿਛਲੇ 10 ਚੋਰੀਆਂ ਦੇ ਵਿੱਚ ਵੀ ਮੋਡਸ ਆਪਰੈਂਡੀ ਜਿਹੜੀ ਉਹ ਰਹੀ ਹੈ। ਸੋ ਮੈਨੂੰ ਨਹੀਂ ਲੱਗਦਾ ਹੈਗਾ ਇਹ ਜਿੱਥੇ ਤੱਕ ਜਿੰਨੀ ਕੁ ਪੁਲਿਸ ਕੋਲੇ ਦੀ ਰੀਡਿੰਗ ਹੈ ਕਿ ਇਹੋ ਜਿਹਾ ਕੋਈ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਕਰਨ ਦਾ ਕੋਈ ਮਕਸਦ ਸੀਗਾ।
ਅਮਨ ਜੀ, ਇੱਕ ਰਵਨੀਤ ਬਿੱਟੂ ਨੇ ਬਿਆਨ ਦਿੱਤਾ।